ਹੋ ਸਮੇਂ ਨਾਲ ਦੇਵਾਂਗੇ ਜਵਾਬ ਬੱਲੀਏ, ਗਰੀਬੀ ਨਾਲ ਹੁੰਦਾ ਏ ਵਿਵਾਦ ਬੱਲੀਏ। ਚੜ੍ਹਿਆ ਲੋਕਾਂ ਨੂੰ ਮੈਂ ਕਿਹਾ ਚਾਅ ਪਿਆ ਨੀ, ਹੋਈ ਜਾਂਦੇ ਅਸੀਂ ਬਰਬਾਦ ਬੱਲੀਏ। ਮਜਬੂਰੀਆਂ ਦੇ ਵਿੱਚ ਹਲੇ ਦੱਬੇ ਪਏ ਆ, ਪੰਛੀ ਨੂੰ ਹੋਣ ਦੇ ਆਜ਼ਾਦ ਬੱਲੀਏ। ਮਾੜਾ ਟਾਈਮ ਮਿੱਤਰਾਂ ਤੇ ਕੀ ਆ ਗਿਆ, ਛੱਡ ਗਏ ਨੇ ਯਾਰ ਵੀ ਲਿਹਾਜ਼ ਬੱਲੀਏ। ਓਏ ਕੋਈ ਵੀ ਨੀ ਖੜਾ ਮਿੱਤਰਾਂ ਦੇ ਨਾਲ ਨੀ, ਹੁਣ ਸਾਡਾ ਆਉਂਦਾ ਕਿਸੇ ਨੂੰ ਖਿਆਲ ਨੀ। ਮਤਲਬ ਜ਼ਿੰਦਗੀ ਹਾਲਾਤਾਂ ਨਾਲ ਐ, ਹਜੇ ਪਰ ਬਚੇ ਪਏ ਆ ਬਾਲ ਬਾਲ ਨੀ। ਓ ਕੋਈ ਵੀ ਨੀ ਪਾਉਂਦਾ ਗਲਵੱਕੜੀ ਕੁੜੇ, ਸਾਡੇ ਨਾਲੋਂ ਸਭ ਦੇ ਕਿਨਾਰੇ ਚੱਲਦੇ। ਮਾੜੇ ਚੱਲਦੇ ਨੀ ਦਿਨ ਮਾੜੇ ਚੱਲਦੇ, ਆਓ ਮਾੜੇ ਚੱਲਦੇ ਨੀ ਦਿਨ ਮਾੜੇ ਚੱਲਦੇ, ਮਾੜੇ ਚੱਲਦੇ ਨੀ ਦਿਨ ਮਾੜੇ ਚੱਲਦੇ, ਮਾੜੇ ਚੱਲਦੇ ਨੀ ਦਿਨ ਮਾੜੇ ਚੱਲਦੇ। ਸੁੱਖ ਨਾਲ ਬੜੇ ਮੇਰੇ ਚਾਚੇ ਤਾਏ ਨੀ, ਦੁੱਖ ਵਿੱਚ ਪਤਾ ਲੈਣ ਵੀ ਨਾ ਆਏ ਨੀ। ਭੇੜ ਲੈਂਦੇ ਵੇਖ ਕੇ ਨੇ ਬੂਹਾ ਬੱਲੀਏ, ਘਰ ਸਾਡੇ ਲੱਗ ਜਾਂਦੀ ਭੂਆ ਬੱਲੀਏ। ਹੋ ਭੇੜ ਲੈਂਦੇ ਵੇਖ ਕੇ ਨੀ ਬੂਹਾ ਬੱਲੀਏ, ਘਰ ਸਾਡੇ ਲੱਗ ਜਾਂਦੀ ਭੂਆ ਬੱਲੀਏ। ਸ਼ਰੀਕੇ ਨੂੰ ਵੀ ਮਿਲੀਆਂ ਨੇ ਗੱਲਾਂ ਬੜੀਆਂ, ਮਿੱਤਰਾਂ ਤੇ ਪਈਆਂ ਮਾੜੀਆਂ ਨੀ ਘੜੀਆਂ। ਓਏ ਹੱਸਦੇ ਆ ਬਸ ਇੱਕ ਰੋਂਦੇ ਨੀ ਕੁੜੇ, ਲੋਕਾਂ ਵਿੱਚ ਬਹੁਤੇ ਦੁਖੀ ਹੁੰਦੇ ਨੀ ਕੁੜੇ, ਲੋਕਾਂ ਵਿੱਚ ਦੁਖੀ ਬਹੁਤੇ ਹੁੰਦੇ ਨੀ ਕੁੜੇ। ਸਾਡੇ ਸਭ ਨਾਲੋਂ ਨੀ ਪਵਾੜੇ ਚੱਲਦੇ, ਮਾੜੇ ਚੱਲਦੇ ਨੀ ਦਿਨ ਮਾੜੇ ਚੱਲਦੇ, ਮਾੜੇ ਚੱਲਦੇ ਨੀ ਦਿਨ ਮਾੜੇ ਚੱਲਦੇ। ਆਓ ਹਜੇ ਮਿੱਤਰਾਂ ਦੇ ਦਿਨ ਮਾੜੇ ਚੱਲਦੇ, ਹਲੇ ਮਿੱਤਰਾਂ ਦੇ ਦਿਨ ਮਾੜੇ ਚੱਲਦੇ। ਓ ਜੇਬ ਵਿੱਚ ਕੋਈ ਪੈਸਾ ਧੇਲਾ ਨੀ ਕੁੜੇ, ਵੇਖਿਆ ਕੋਈ ਜ਼ਿੰਦਗੀ ਦਾ ਮੇਲਾ ਨੀ ਕੁੜੇ। ਮਿਹਨਤ ਨੂੰ ਰੰਗ ਹਜੇ ਲੱਗੇ ਨੀ ਕੁੜੇ, ਨਾਲੇ ਕਿਤੇ ਰਿਹਾ ਨੀ ਮੈਂ ਵਿਹਲਾ ਨੀ ਕੁੜੇ। ਆਓ ਦਰ ਦਰ ਗਿਆ ਨਾ ਪਈ ਖੈਰ ਨੀ, ਉਖੜੇ ਪਏ ਆ ਮਿੱਤਰਾਂ ਦੇ ਪੈਰ ਨੀ। ਚੜ੍ਹਦੇ ਹਾਲਾਤਾਂ ਨਾਲ ਬੜੇ ਪਏ ਆ, ਹਾਂ ਜ਼ਿੰਦਗੀ 'ਚ ਲੱਗੀ ਕੋਈ ਲਹਿਰ ਵੈਰ ਨੀ।
ਉਹ ਤੇਰਾ ਏ ਰਕਾਨੇ ਉੱਚਾ ਖਾਨਦਾਨ ਨੀ, ਤੂੰ ਆ ਨੀ ਸਾਰੇ ਦੁਨੀਆ ਮਾਨ ਨੀ। ਅਸੀਂ ਬੈਠੇ ਬਣੇ ਆਗੇ ਗੁੰਮਨਾਮੀ, ਇਹ ਦੁਨੀਆ ਤੇ ਨੀਟੂ ਬੜਾ ਅਣਜਾਣ ਨੀ। ਓ ਤੂੰ ਤਾਂ ਸਿਤਾਰਾ ਦੁਨੀਆ ਤੇ ਬੱਲੀਏ, ਸਾਨੂੰ ਮੈਂ ਕਿਹਾ ਦਿਨੇ ਵੇਖੇ ਤਾਰੇ ਚੱਲਦੇ। ਮਾੜੇ ਚੱਲਦੇ ਨੀ ਦਿਨ ਮਾੜੇ ਚੱਲਦੇ, ਓ ਮਾੜੇ ਚੱਲਦੇ ਨੀ ਦਿਨ ਮਾੜੇ ਚੱਲਦੇ, ਮਾੜੇ ਚੱਲਦੇ ਨੀ ਦਿਨ ਮਾੜੇ ਚੱਲਦੇ, ਮਾੜੇ ਚੱਲਦੇ ਨੀ ਦਿਨ ਮਾੜੇ ਚੱਲਦੇ। ਦੁਕਾਨਦਾਰ ਦਿੰਦਾ ਨੀ ਉਧਾਰ ਬੱਲੀਏ, ਮਿਲਦਾ ਨੀ ਕਿਤੋਂ ਵੀ ਪਿਆਰ ਬੱਲੀਏ। ਅਸੀਂ ਨੀ ਕਿਸੇ ਦੇ ਹੱਕਦਾਰ ਬੱਲੀਏ, ਇਹ ਦੀਨ ਮਾਨ ਵਾਲਾ ਕਿਰਦਾਰ ਬੱਲੀਏ। ਉਹ ਦਿੰਦੇ ਨੇਗੇ ਸਾਡੇ ਦੁਰਕਾਰ ਬੱਲੀਏ, ਪਰ ਹਜੇ ਮੰਨੀ ਨਹੀਂ ਉਹ ਹਾਰ ਬੱਲੀਏ। ਰੱਬ ਉੱਤੇ ਰੱਖਿਆ ਯਕੀਨ ਬੱਲੀਏ, ਚੰਗੇ ਦਿਨ ਆਉਣਗੇ ਅਮੀਨ ਬੱਲੀਏ। ਓਏ ਕੋਈ ਗੱਲ ਨੀ ਨੀ ਦੁਨੀਆ ਦੀ ਭੀੜ ਐ, ਹੌਲੀ ਹੌਲੀ ਕਰ ਲੈਣੀ ਅਸੀਂ ਸੀੜ ਐ। ਧੱਕਾ ਜਿਹੜਾ ਕਰਦੇ ਨੇ ਪਿੱਛੇ ਮਾਰ ਕੇ, ਹੌਲੀ ਹੌਲੀ ਆਵਾਂਗੇ ਨੀ ਮੂਹਰੇ ਬੱਲੀਏ। ਓ ਮਾੜੇ ਚੱਲਦੇ ਨੀ ਦਿਨ ਮਾੜੇ ਚੱਲਦੇ, ਬੁੱਗਰਾਂ ਵਾਲੇ ਦੇ ਦਿਨ ਮਾੜੇ ਚੱਲਦੇ। ਨੀਟੂ ਤੇਰੇ ਯਾਰ ਦੇ ਨੀ ਮਾੜੇ ਚੱਲਦੇ, ਛੱਡ ਗਏ ਨੀ ਮੈਨੂੰ ਸੱਚੀ ਸਾਰੇ ਛੱਡ ਗਏ ਹੋ। ਓ ਮਾੜੇ ਚੱਲਦੇ ਨੀ ਦਿਨ ਮਾੜੇ ਚੱਲਦੇ, ਮਿੱਤਰਾਂ ਦੇ ਦਿਨ ਸੱਚੀ ਮਾੜੇ ਚੱਲਦੇ, ਮਾੜੇ ਚੱਲਦੇ ਨੀ ਦਿਨ ਮਾੜੇ ਚੱਲਦੇ।